Punjab Kesari Jagbani TV ਨਾਲ ਜੁੜੇ ਹੋਏ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਕਰਦਾ ਹਾਂ। ਇੰਟਰਨੈਸ਼ਨਲ ਸੰਸਥਾ ਵਿਰਸਾ ਸੰਭਾਲ ਸਰਦਾਰੀ ਲਹਿਰ, ਜੋ ਕਿ ਪੰਜਾਬ ਅਤੇ ਪੂਰੇ ਦੇਸ਼ ਭਰ ਦੇ ਵਿੱਚ ਇੱਕ ਵਧੀਆ ਰੋਲ ਅਦਾ ਕਰ ਰਹੀ ਹੈ, ਤੇ ਅੱਜ ਉਸ ਸੰਸਥਾ ਦੇ ਵੱਲੋਂ ਦੁਬਈ ਦੇ ਵਿਖੇ ਇੱਕ ਸਮਾਗਮ ਦੇ ਵਿੱਚ ਪੰਜਾਬ ਦਾ ਜਿਹੜਾ ਸਿਰ ਹੈ ਉਹ ਮਾਣ ਨਾਲ ਉੱਚਾ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਇਸ ਸੰਸਥਾ ਦੇ ਵੱਲੋਂ ਅੱਜ ਜੋ ਦੁਬਈ ਦੇ ਵਿੱਚ ਇੱਕ ਸਮਾਗਮ ਹੋਇਆ, ਜੋ ਕਿ DIV iconic Punjabi award ਸੀ, ਉਸ ਦੇ ਵਿੱਚ ਦਸਤਾਰਾਂ ਜਿਹੜੀਆਂ ਉਹ ਵੰਡੀਆਂ ਵੀ ਗਈਆਂ, ਜਿਸ ਦੇ ਵਿੱਚ ਅਰਬ ਦੇਸ਼ਾਂ ਦੇ ਸ਼ੇਖ ਅਤੇ ਗੋਰੇ ਅਤੇ ਕਾਲੇ ਲੋਕਾਂ ਨੇ ਵੀ ਜਿਹੜਾ ਸਿਰ ਦੇ ਉੱਤੇ ਦਸਤਾਰਾਂ ਸਜਾਈਆਂ ਤੇ ਜਿਸ ਦੇ ਨਾਲ ਪੰਜਾਬ ਦਾ ਜਿਹੜਾ ਮਾਣ ਨਾਲ ਸਿਰ ਤੇ ਫਖਰ ਨਾਲ ਸਿਰ ਜਿਹੜਾ ਉੱਚਾ ਹੋ ਜਾਂਦਾ ਹੈ। ਤੇ ਗੱਲਬਾਤ ਦੌਰਾਨ ਸੰਸਥਾ ਦੇ ਪ੍ਰਧਾਨ ਸਾਹਿਬ ਡਾਕਟਰ ਮਨਦੀਪ ਸਿੰਘ ਖੁਰਦ ਹੋਣਾਂ ਨੇ ਦੱਸਿਆ ਕਿ ਸਾਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਪੰਜਾਬ ਦਾ ਜਿਹੜਾ ਨਾਮ ਹੈ ਉਹ ਪੰਜਾਬ ਤੋਂ ਇਲਾਵਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਰੌਸ਼ਨ ਹੁੰਦਾ। ਤੇ ਆਓ ਫਿਰ ਗੱਲਬਾਤ ਕਰਦੇ ਹਾਂ ਤੇ ਗੱਲਬਾਤ ਦੌਰਾਨ ਕੀ ਕਿਹਾ ਉਹਨਾਂ ਨੇ, ਤੁਸੀਂ ਵੀ ਸੁਣ ਲਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਈਕਨ ਅਵਾਰਡ DIV Dubai ਹੋਇਆ, ਜਿਹਦੇ ਵਿੱਚ ਮਨਦੀਪ ਸਿੰਘ ਖੁਰਦ ਨੇ ਪੱਗਾਂ ਦੀ ਸੇਵਾ ਨਿਭਾਈ, ਜੋ ਪੰਜਾਬ 'ਚ ਵੀ ਔਰ ਇੰਡੀਆ 'ਚ ਵੀ, ਦੁਬਈ 'ਚ ਵੀ ਸੇਵਾ ਨਿਭਾਉਂਦੇ ਰਹਿੰਦੇ ਆ। ਅੱਜ ਦੁਬਈ 'ਚ ਵੀ ਇਹਨਾਂ ਨੇ ਪੱਗਾਂ ਦੀ ਸੇਵਾ ਨਿਭਾਈ। ਮਾਲਕ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਹ ਕਹਿੰਦੇ ਹੋਏ ਬਹੁਤ ਵੱਡਾ ਮਾਣ ਮਹਿਸੂਸ ਕਰਦੇ ਹਾਂ ਕਿ ਪੰਜਾਬੀ ਜਿੱਥੇ ਵੀ ਜਾਂਦੇ ਨੇ, ਆਪਣੀ ਇੱਕ ਛਾਪ ਛੱਡ ਆਉਂਦੇ ਨੇ। ਇਸੇ ਲੜੀ ਤਹਿਤ ਅੱਜ DIV event company ਵੱਲੋਂ ਦੁਬਈ ਵਿਖੇ ਬਹੁਤ ਫੇਮਸ ਹੋਟਲ ਦੇ ਵਿੱਚ, 5 ਸਟਾਰ ਹੋਟਲ ਦੇ ਵਿੱਚ ਇੱਕ ਅਵਾਰਡ ਕਰਵਾਇਆ ਗਿਆ, ਜਿਸ ਦਾ ਨਾਮ ਹੈ ਦਾ ਆਈਕੋਨਿਕ ਅਵਾਰਡ। ਇਹਦੇ ਵਿੱਚ ਉਹਨਾਂ ਸ਼ਖਸੀਅਤਾਂ ਦਾ ਸਨਮਾਨ ਕੀਤਾ ਗਿਆ, ਉਹਨਾਂ ਨੂੰ ਅਵਾਰਡ ਦਿੱਤੇ ਗਏ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਆਪਦੇ ਮਿਹਨਤ ਦੇ ਬਲਬੂਤੇ ਤੇ ਆਪਣੀਆਂ ਬੁਲੰਦੀਆਂ ਨੂੰ ਛੂਹਿਆ ਤੇ ਆਪਣੀਆਂ ਬੁਲੰਦੀਆਂ ਪ੍ਰਾਪਤ ਕੀਤੀਆਂ ਨੇ ਤੇ ਅੱਜ ਉਹਨਾਂ ਦਾ ਨਾਮ ਪੂਰੇ ਵਰਲਡ ਦੇ ਵਿੱਚ ਗੂੰਜ ਰਿਹਾ, ਜਿਹਦੇ ਵਿੱਚ ਬਹੁਤ ਵੱਡੇ ਵੱਡੇ ਸੋਸ਼ਲ ਵਰਕਰ, ਰਾਜਨੀਤਿਕ, ਧਾਰਮਿਕ ਅਤੇ ਬਿਜ਼ਨਸਮੈਨ ਬੰਦੇ ਆਏ ਨੇ। ਤੇ ਬਹੁਤ ਖੁਸ਼ੀ ਦੀ ਗੱਲ ਸਭ ਤੋਂ ਵੱਡੀ ਇਹ ਸੀ ਕਿ ਜਿੰਨੀ ਵੀ ਇੱਥੇ ਪਬਲਿਕ ਪਹੁੰਚੀ ਸੀ, ਜਿੰਨੀਆਂ ਵੀ ਇੱਥੇ ਸ਼ਖਸੀਅਤਾਂ ਪਹੁੰਚੀਆਂ ਸੀ, ਕਿਉਂਕਿ ਇਹ ਦਾ ਪੰਜਾਬੀ ਆਈਕੋਨਿਕ ਅਵਾਰਡ ਹੈ, ਕਿਉਂਕਿ ਜਿਹੜੇ ਪੰਜਾਬੀ ਨੇ ਉਹ ਭਾਵੇਂ ਕਿ ਸਾਡੀ ਭਾਸ਼ਾ ਹੈ ਪੰਜਾਬੀ, ਪਰ ਜਿੰਨੇ ਵੀ ਇੱਥੇ ਪਹੁੰਚੇ ਸੀ ਪੰਜਾਬੀ, ਸਾਰਿਆਂ ਨੇ ਦਸਤਾਰਾਂ ਸਜਾਈਆਂ ਸੀ। ਇਹ ਬਹੁਤ ਵੱਡੀ ਗੱਲ ਹੈ। ਤੇ ਦਸਤਾਰਾਂ ਸਜਾਉਣ ਦੀ ਜਿਹੜੀ ਸੇਵਾ ਸੀ, ਉਹ ਵਿਰਸਾ ਸੰਭਾਲ ਸਰਦਾਰੀ ਲਹਿਰ ਨੇ ਸਾਰੀਆਂ ਦਸਤਾਰਾਂ ਨਾਲੇ ਤਾਂ ਉਹਨਾਂ ਸ਼ਖਸੀਅਤਾਂ ਨੂੰ, ਉਹਨਾਂ ਟੀਮ ਮੈਂਬਰਾਂ ਨੂੰ ਭੇਟ ਕੀਤੀਆਂ ਜਿਹੜੇ ਇੱਥੇ ਪਹੁੰਚੇ ਸੀ। ਅਤੇ ਬਹੁਤ ਖੁਸ਼ੀ ਦੀ ਗੱਲ ਸੀ ਵੀ ਸਾਰਿਆਂ ਨੇ ਬਹੁਤ ਖੁਸ਼ੀ-ਖੁਸ਼ੀ ਇਹ ਦਸਤਾਰਾਂ ਸਜਾਈਆਂ। ਭਾਵੇਂ ਕਿ ਉਸ ਦਸਤਾਰਾਂ ਸਜਾਉਣ ਦੇ ਵਿੱਚ ਅੰਗਰੇਜ਼ ਵੀ ਸੀ, ਕਾਲੇ ਵੀ ਸੀ, ਗੋਰੇ ਵੀ ਸੀ, ਪਾਕਿਸਤਾਨੀ ਵੀ ਸੀ ਤੇ ਨਾਲ ਇੱਥੇ ਦੁਬਈ ਦੇ ਜਿੰਨੇ ਵੀ ਸ਼ੇਖ ਸਾਹਿਬਾਨ ਨੇ ਉਹ ਵੀ ਸੀ, ਤੇ ਸਾਰਿਆਂ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਦਸਤਾਰਾਂ ਸਜਾਈਆਂ। ਬਹੁਤ ਖੁਸ਼ੀ ਹੋਈ ਕਿ ਵਿਰਸਾ ਸੰਭਾਲ ਸਰਦਾਰੀ ਲਹਿਰ, ਜਿੱਥੇ ਕਿ ਪੂਰੇ ਵਰਲਡ ਦੇ ਵਿੱਚ ਸੇਵਾਵਾਂ ਨਿਭਾਉਂਦੀ ਹੈ, ਦੁਬਈ ਦੇ ਵਿੱਚ ਹਰ ਸਾਲ ਸੇਵਾਵਾਂ ਨਿਭਾਉਂਦੀ ਹੈ, ਤੇ DIV event company ਵੱਲੋਂ ਕਰਵਾਇਆ ਜਿਹੜਾ ਇਹ ਅਵਾਰਡ ਸ਼ੋਅ ਸੀ, ਉਹਦੇ ਵਿੱਚ ਵੀ ਆਪਾਂ ਨੂੰ ਸੇਵਾ ਨਿਭਾਉਣ ਦਾ ਮੌਕਾ ਮਿਲਿਆ। ਤਾਂ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਪੇਸ਼ ਕਰਦੇ ਹਾਂ ਅਤੇ ਵਿਸ਼ੇਸ਼ ਤੌਰ ਤੇ ਵਧਾਈ ਪੇਸ਼ ਕਰਦੇ ਹਾਂ ਸਾਡੇ ਇਲਾਕੇ ਦੀ ਸ਼ਾਨ ਇੰਦਰਜੀਤ ਸਿੰਘ ਜੀ ਮੁੰਡੇ, ਤੇ ਉਹਨਾਂ ਨੂੰ ਵੀ ਇੱਥੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ, ਕਿਉਂਕਿ ਉਹਨਾਂ ਨੇ ਤਕਰੀਬਨ 60 ਸਾਲਾਂ ਤੋਂ ਲੈ ਕੇ ਜਿਹੜੀ ਮਿਹਨਤ ਹਾਸਲ ਕੀਤੀ ਆ, ਮਿਹਨਤ ਕਰਕੇ ਉਹਨਾਂ ਨੇ ਆਪਣਾ ਬੁਲੰਦੀਆਂ ਹਾਸਲ ਕੀਤੀਆਂ ਨੇ, ਉਹਨਾਂ ਨੂੰ ਵੀ ਉਹਨਾਂ ਦੇ ਬੁਲੰਦੀਆਂ ਨੂੰ ਦੇਖਦੇ ਹੋਏ ਇੱਥੇ ਸਨਮਾਨਿਤ ਕੀਤਾ ਗਿਆ। ਮੈਂ ਸਾਡੇ ਭਰਾ ਮਨਜਿੰਦਰ ਸਿੰਘ ਤੇ ਉਹਨਾਂ ਦੀ ਸਮੁੱਚੀ ਮੈਨੇਜਮੈਂਟ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇੱਥੇ ਸੱਦ ਕੇ ਇਹ ਸੇਵਾ ਬਖਸ਼ੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਸਨ ਮਨਦੀਪ ਸਿੰਘ ਖੁਰਦ, ਵਿਰਸਾ ਸੰਭਾਲ ਸਰਦਾਰੀ ਲਹਿਰ ਇੰਟਰਨੈਸ਼ਨਲ ਸੰਸਥਾ ਤੋਂ, ਜਿਨ੍ਹਾਂ ਦਾ ਕਹਿਣਾ ਕਿ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਪੰਜਾਬ ਦੀ ਜਿਹੜੀ ਦਸਤਾਰ ਹੈ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਮਸ਼ਹੂਰ ਹੈ ਅਤੇ ਕਿਤੇ ਨਾ ਕਿਤੇ ਗੋਰੇ ਹੋਣ, ਅਰਬੀਅਨ ਹੋਣ ਜਾਂ ਫਿਰ ਦੁਬਈ ਦੇ ਸ਼ੇਖ ਹੋਣ, ਕਿਤੇ ਨਾ ਕਿਤੇ ਦਸਤਾਰਾਂ ਨੂੰ ਆਪਣੇ ਸਿਰ ਦੇ ਉੱਤੇ ਸਜਾਉਣ ਦੇ ਲਈ ਬੜੇ ਉਤਸੁਕ ਹੁੰਦੇ ਨੇ। ਬੜੇ ਹੀ ਚਾਵਾਂ ਦੇ ਨਾਲ ਉਹਨਾਂ ਨੇ ਸਿਰ ਦੇ ਉੱਤੇ ਦਸਤਾਰਾਂ ਸਜਾਈਆਂ ਨੇ ਤੇ ਸਾਨੂੰ ਵੀ ਖੁਸ਼ੀ ਜਿਹੜੀ ਪ੍ਰਾਪਤ ਹੁੰਦੀ ਹੈ ਜਦੋਂ ਪੰਜਾਬ ਦਾ ਨਾਮ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਗੂੰਜਦਾ ਹੈ ਤੇ ਪੰਜਾਬ ਨੂੰ ਇੱਕ ਵੱਖਰਾ ਜਿਹਾ ਮਾਣ ਸਤਿਕਾਰ ਮਿਲਦਾ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਪੰਜਾਬ ਕੇਸਰੀ ਲਈ ਮੈਂ ਪ੍ਰਕਾਸ਼ ਸ਼ਰਮਾ।